Rajvir Jawanda ਦੀ wife ਤੇ ਲੱਗੇ ਇਲਜ਼ਾਮ, ਰੰਗ ਬਿਰੰਗੇ ਸੂਟਾਂ ਪਾਉਣ ਤੇ ਹੋਇਆ ਵਿਵਾਦ। ਰਾਜਵੀਰ ਦੀ ਮਾਂ ਵੱਲੋਂ ਦੱਸਿਆ ਗਿਆ ਪੂਰਾ ਸੱਚ। ਅੰਤਿਮ ਸੰਸਕਾਰ ਵਾਲੇ ਦਿਨ ਹੱਥ 'ਚ ਪਰਸ ਤੇ ਮੂੰਹ ਤੇ ਮਾਸਕ ਦੇ ਕਾਰਨ ਲੱਗੇ ਇਲਜ਼ਾਮ। ਜੇ ਰਾਜਵੀਰ ਦੀ ਵਾਈਫ ਦੀ ਆਹ ਗੱਲ ਸੁਣੋ ਤਾਂ ਤੁਸੀਂ ਵੀ ਹੋ ਜਾਓਗੇ ਹੈਰਾਨ। ਰਾਜਵੀਰ ਦੀ ਵਾਈਫ ਤੇ ਸੋਸ਼ਲ ਮੀਡੀਆ ਤੇ ਆਹ ਸਵਾਲ ਪੁੱਛੇ ਜਾ ਰਹੇ ਨੇ ਤੇ ਆਪਾਂ ਅੱਜ ਇਹਨਾਂ ਸਾਰੇ ਸਵਾਲਾਂ ਦੇ ਜਵਾਬ ਦਵਾਂਗੇ। ਬਣੇ ਰਹੋ ਸਾਡੇ ਨਾਲ ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਕਮੈਂਟਾਂ ਵਿੱਚ ਆਪਣੀ ਰਾਏ ਜ਼ਰੂਰ ਦਿਓ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਇੱਕ ਇਹੋ ਜਿਹੇ ਮੁੱਦੇ ਤੇ ਗੱਲ ਕਰਨ ਜਾ ਰਹੇ ਹਾਂ ਜਿਸ ਨੇ ਪੰਜਾਬੀ ਸਮਾਜ ਦੀ ਮਾਨਸਿਕਤਾ ਤੇ ਇੱਕ ਵੱਡਾ ਸਵਾਲ ਖੜਾ ਕਰ ਦਿੱਤਾ ਹੈ। ਗੱਲ ਹੋ ਰਹੀ ਹੈ ਮਸ਼ਹੂਰ ਗਾਇਕ ਰਾਜਵੀਰ ਜਵੰਦਾ ਦੀ ਵਾਈਫ ਦੀ। ਰਾਜਵੀਰ ਜਵੰਦਾ ਜੀ ਨੂੰ ਇਸ ਦੁਨੀਆ ਤੋਂ ਗਿਆ ਨੂੰ ਹਲੇ ਮਸਾਂ ਹੀ ਪੱਚੀ ਤੋਂ ਤੀਹ ਦਿਨ ਹੋਏ ਹਨ। ਉਹਨਾਂ ਦਾ ਪਰਿਵਾਰ, ਉਹਨਾਂ ਦੀ ਪਤਨੀ ਹਾਲੇ ਇਸ ਅਸਹਿਣ ਦੁੱਖ ਵਿੱਚ ਬਾਹਰ ਨਹੀਂ ਆਏ, ਪਰ ਦੁੱਖ ਦੀ ਗੱਲ ਇਹ ਹੈ ਕਿ ਸੋਸ਼ਲ ਮੀਡੀਆ ਤੇ ਉਹਨਾਂ ਦੀ ਪਤਨੀ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ ਅਤੇ ਟਰੋਲ ਕੀਤਾ ਜਾ ਰਿਹਾ ਹੈ। ਦੋਸਤੋ, ਇੱਕ ਔਰਤ ਜਿਸ ਨੇ ਆਪਣਾ ਸੁਹਾਗ, ਆਪਣਾ ਜੀਵਨ ਸਾਥੀ ਗਵਾ ਲਿਆ, ਉਸ ਤੇ ਸਵਾਲ ਕੀ ਉੱਠ ਰਹੇ ਹਨ? ਉਸਨੇ ਅੰਤਿਮ ਸੰਸਕਾਰ ਮੌਕੇ ਤੇ ਚਿੱਟਾ ਸੂਟ ਕਿਉਂ ਨਹੀਂ ਪਾਇਆ? ਉਸਨੇ ਚਿੱਟਾ ਦੁਪੱਟਾ ਕਿਉਂ ਨਹੀਂ ਲਿਆ? ਉਸਦੇ ਹੱਥ ਵਿੱਚ ਪਰਸ ਕਿਉਂ ਸੀ? ਉਹਦੇ ਮੂੰਹ ਤੇ ਮਾਸਕ ਕਿਉਂ ਲੱਗਿਆ ਸੀ? ਕਿ ਸੱਚਮੁੱਚ ਸਾਡੀ ਸੋਚ ਇੰਨੀ ਡਿੱਗ ਚੁੱਕੀ ਹੈ ਕਿ ਅਸੀਂ ਦੁੱਖ ਦੀ ਘੜੀ ਵਿੱਚ ਕਿ ਕੱਪੜਿਆਂ ਦਾ ਰੰਗ ਦੇਖ ਰਹੇ ਹਾਂ? ਇਹ ਔਰਤ ਜਿਸ ਦੇ ਅਚਾਨਕ ਦੁੱਖਾਂ ਦਾ ਪਹਾੜ ਟੁੱਟਿਆ ਹੋਵੇ, ਜਿਸ ਦੀ ਹੋਸ਼ ਗੁਆਚੀ ਹੋਵੇ, ਕੀ ਉਹ ਇਸ ਹਾਲਤ ਵਿੱਚ ਬੁਟੀਕ ਦਾ ਚੱਕਰ ਲਗਾਵੇਗੀ? ਕੀ ਉਸ ਨੂੰ ਉਸ ਵੇਲੇ ਰਿਵਾਜਾਂ ਦੀ ਚਿੰਤਾ ਹੋਵੇਗੀ ਜਾਂ ਆਪਣੇ ਪਤੀ ਨੂੰ ਅੰਤਿਮ ਵਿਦਾਈ ਦੇਣ ਦੀ? ਦੋਸਤੋ, ਇੱਕ ਪੜ੍ਹੀ ਲਿਖੀ ਅਤੇ ਨਿੱਜੀ ਜ਼ਿੰਦਗੀ ਜਿਉਣ ਵਾਲੀ ਔਰਤ ਲਈ ਇਹ ਗੱਲਾਂ ਸ਼ਾਇਦ ਉਨੀਆਂ ਮਹੱਤਵ ਨਹੀਂ ਰੱਖਦੀਆਂ ਹੋਣਗੀਆਂ ਜਿੰਨਾ ਉਸ ਵੇਲੇ ਦਾ ਅੰਦਰੂਨੀ ਦਰਦ। ਕਿਸੇ ਨੇ ਸਹੀ ਲਿਖਿਆ ਹੈ, ਘਟੀਆ ਮਾਨਸਿਕ ਦੇ ਲੋਕ ਹੀ ਇਸ ਘੜੀ ਸੂਟਾਂ ਦੇ ਰੰਗ ਦੇਖ ਸਕਦੇ ਨੇ। ਜਰਾ ਸੋਚੋ, ਜਦੋਂ ਅਚਾਨਕ ਕੋਈ ਹਾਦਸਾ ਵਾਪਰਦਾ ਹੈ ਤਾਂ ਹਰ ਕੋਈ ਆਪਣੇ ਜ਼ਰੂਰੀ ਕਾਗਜ਼ਾਤ, ਫੋਨ ਜਾਂ ਚਾਬੀਆਂ ਸੰਭਾਲਣ ਲਈ ਪਰਸ ਦਾ ਬੈਗ ਦਾ ਸਹਾਰਾ ਲੈਂਦਾ ਏ। ਇਸ ਨੂੰ ਦੁੱਖ ਨਾ ਹੋਣ ਦੀ ਨਿਸ਼ਾਨੀ ਕਹਿਣਾ ਸੋਚ ਦਾ ਸਿਖਰ ਹੈ। ਹਰ ਇਨਸਾਨ ਦਾ ਦੁੱਖ ਜ਼ਾਹਰ ਕਰਨ ਦਾ ਤਰੀਕਾ ਵੱਖਰਾ ਹੁੰਦਾ ਏ। ਜ਼ਰੂਰੀ ਨਹੀਂ ਕਿ ਕੋਈ ਜ਼ੋਰ-ਜ਼ੋਰ ਨਾਲ ਰੋਵੇ ਤਾਂ ਹੀ ਦਰਦ ਸੱਚਾ ਹੋਵੇਗਾ। ਅਸਲੀ ਦਰਦ ਤਾਂ ਉਹ ਹੈ ਜੋ ਪਤਨੀ ਨੂੰ ਉਮਰ ਭਰ ਦਾ ਵਿਛੋੜਾ ਦੇ ਗਿਆ। ਮੇਰੀ ਸਾਰੇ ਦਰਸ਼ਕਾਂ ਨੂੰ ਅਪੀਲ ਹੈ ਕਿ ਕਿਰਪਾ ਕਰਕੇ ਇਨਸਾਨ ਬਣੋ। ਦੁੱਖ ਦੀ ਇਸ ਘੜੀ ਵਿੱਚ ਕਿਸੇ ਨੂੰ ਜੱਜ ਕਰਨਾ ਬੰਦ ਕਰੋ। ਕਿਸੇ ਦੇ ਕੱਪੜਿਆਂ ਦੇ ਰੰਗ ਤੋਂ ਉਸ ਦੇ ਦਰਦ ਦਾ ਅੰਦਾਜ਼ਾ ਲਾਉਣਾ ਸਾਡੀ ਸਮਾਜਿਕ ਜ਼ਿੰਮੇਵਾਰੀ ਨਹੀਂ ਹੈ। ਸਾਡੀ ਜ਼ਿੰਮੇਵਾਰੀ ਹੈ ਉਸ ਪਰਿਵਾਰ ਦੇ ਨਾਲ ਖੜੇ ਹੋਣਾ। ਤੁਸੀਂ ਇਸ ਸਾਰੇ ਮਾਮਲੇ ਬਾਰੇ ਕੀ ਸੋਚਦੇ ਹੋ? ਕੀ ਕੱਪੜਿਆਂ ਦਾ ਰੰਗ ਦੁੱਖ ਨਾਲੋਂ ਵੱਡਾ ਏ? ਆਪਣੀ ਰਾਏ ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸੋ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਲੋਕ ਇਸ ਘਟੀਆ ਸੋਚ ਨੂੰ ਬਦਲ ਸਕਣ। ਧੰਨਵਾਦ।